ਗੁੱਡੀ ਨਾਲ ਗੱਲ ਹੁੰਦੀ ਰਹਿੰਦੀ ਸੀ? ਮਾਤਾ ਦੱਸਦੀ ਸੀ ਮੈਨੂੰ ਸਹੁਰਾ ਪਰਿਵਾਰ ਤੰਗ ਕਰਦਾ ਹੈ, ਪ੍ਰਾਹੁਣਾ ਕੁੱਟਦਾ ਮਾਰਦਾ, ਕੀ ਕਹਿੰਦੀ ਰਹਿੰਦੀ ਸੀ?
ਕਹਿੰਦੀ ਮੈਨੂੰ ਤੰਗ ਕਰਦਾ ਹੈਗਾ, ਕੁੱਟਦਾ ਮਾਰਦਾ। ਅਸੀਂ ਕਹਿੰਦੇ ਕੋਈ ਨਹੀਂ ਪੁੱਤ, ਚਲੋ ਕਦੇ ਤਾਂ ਸਿਆਣਾ ਹੋਊਗਾ। ਮੜੀਲਾ ਲੈ ਗਿਆ ਸੀ, ਉੱਥੇ ਵੀ ਬਹੁਤ ਕੁੱਟਮਾਰ ਕਰੀ, ਬਹੁਤ ਜ਼ਿਆਦਾ ਹੀ ਮਾਰਨ ਤੱਕਰ ਵੀ ਕਰ ਲਈ ਸੀ। ਮੈਨੂੰ ਵੀ ਇਹ ਕਿਹਾ ਇੱਥੇ ਆ ਕੇ ਵੀ ਮੈਂ ਤਾਂ ਮਾਰੀ, ਉੱਥੇ ਤਾਂ ਨਹੀਂ ਮਾਰੀ, ਇੱਥੇ ਆ ਕੇ ਮਾਰੀ ਹੈ। ਮੈਨੂੰ ਧੱਕਾ ਦਿੱਤਾ, ਗੱਡੀ ਚੋਂ ਕੱਢਣ ਨਹੀਂ ਦਿੰਦਾ ਸੀ ਮੈਨੂੰ, ਧੱਕੇ ਨਾਲ ਕੱਢੀ ਹੈ। ਮੈਂ
ਜਦੋਂ ਤੁਸੀਂ ਗਏ ਆ ਇੱਥੋਂ ਕਿਹੋ ਜਿਹੇ ਹਾਲਾਤ ਸੀ, ਕਿਹੋ ਜਿਹੇ ਹਾਲਾਤਾਂ 'ਚ ਵੇਖਾ ਆਪਦੀ ਧੀ ਨੂੰ ਵੇਖਿਆ ਜਿਹੜੀ ਫੁੱਲਾਂ ਵਰਗੀ ਤੁਹਾਡੀ ਧੀ ਸੀ?
ਹਾਂਜੀ, ਬਹੁਤ ਬੁਰਾ ਹਾਲ ਸੀ ਉਹਦਾ। ਇੱਥੋਂ ਗਲਾ ਦੱਬਿਆ ਲੱਗਦਾ ਸੀ, ਉਹਦੇ ਕੋਈ ਚਾਂਸ ਹੀ ਨਹੀਂ ਸੀ ਵੀ ਇਹਨੇ ਸੁਸਾਈਡ ਕਰਿਆ। ਇੱਧਰ ਕੋਈ ਚੀਜ਼ ਘਸਾਈ ਹੋਈ ਲੱਗਦੀ ਸੀ, ਇੱਥੋਂ ਐਂ ਲੱਗਦਾ ਸੀ ਵੀ ਐਂ ਦੱਬਿਆ, ਐਂ ਪਈ ਸੀ, ਕੋਈ ਅੱਖਾਂ ਨਹੀਂ ਬਾਹਰ ਸੀ, ਕੋਈ ਜੀਭ ਨਹੀਂ ਬਾਹਰ ਸੀ, ਕੋਈ ਐਂ ਵਧੀਆ ਪਈ ਸੀ। ਮੈਨੂੰ ਲੱਗਦਾ ਨਹੀਂ ਸੀਗਾ ਵੀ ਇਹਨੇ ਆਪਦੇ ਆਪ ਸੁਸਾਈਡ ਕਰਿਆ, ਵੀ ਮਾਰੀ ਹੈ ਸਾਰਾ ਸਾਰਾ।
ਜੀ, ਗਿਆਰਾਂ ਸਾਲ ਥੋੜੇ ਨਹੀਂ ਹੁੰਦੇ, ਗਿਆਰਾਂ ਸਾਲ ਬਹੁਤ ਹੁੰਦੇ ਆ।
ਹਾਂ, ਬਹੁਤ।
ਤੁਹਾਡੀ ਕੁੜਮਣੀ ਸੀ ਜਿਹੜੀ, ਉਹ ਕਿਹੋ ਜਿਹੀ ਸੁਭਾਅ ਦੀ ਸੀ, ਕਿਹੋ ਜਿਹੀ ਲੱਗਦੀ ਸੀ? ਪਹਿਲਾਂ ਵੀ ਲੱਗਦੀ ਸੀ ਵੀ ਉਹ ਇਹੋ ਜਿਹੀ ਹੋ ਸਕਦੀ ਆ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਉਹ ਵੀ ਨਾਲ ਸੀ ਉਹਨਾਂ ਨੂੰ ਮਾਰਨ ਦੇ ਵਿੱਚ?
ਹਾਂਜੀ, ਵੀ ਵਿੱਚੋਂ ਸਾਡੇ ਨਾਲ ਮਨ ਨਹੀਂ ਰਲਾਉਂਦੀ ਸੀ, ਵੀ ਉੱਤੋਂ ਮਿੱਠੀ ਸੀ, ਵਿੱਚੋਂ ਤਾਂ ਵੀ ਐਂ ਜਦੋਂ ਜਾਂਦੇ ਖੁਸ਼ ਹੋ ਕੇ ਨਹੀਂ ਬੁਲਾਉਂਦੀ ਸੀ। ਵੀ ਕੁੜੀਆਂ ਨੂੰ ਵੀ ਜ਼ਿਆਦਾ ਗੱਲਬਾਤ ਕਰਨ ਨਹੀਂ ਦਿੰਦੀ ਸੀ ਅਤੇ ਕੋਈ ਤਾਇਆ ਚਾਚਾ ਫੋਨ ਕਰਦਾ, ਉਹ 'ਤੇ ਵੀ ਥੋੜ੍ਹਾ ਜਿਹਾ ਬਰਖਲਾਪੀ ਕਰਦੀ ਸੀ। ਵੀ ਆਪਾਂ ਤਾਏ ਚਾਚੇ ਵੀ ਕਰ ਲੈਂਦੇ ਹਾਂ ਕਦੇ ਫੋਨ, ਉਹ 'ਤੇ ਵੀ ਐਂ ਕਹਿ ਦਿੰਦੀ ਸੀਗੀ ਵੀ ਕਿਉਂ ਫੋਨ ਲਾਉਂਦੇ ਆ, ਕਿਉਂ ਭੇਤ ਛੇਤ ਲੈਂਦੇ ਆ। ਵੀ ਹੁਣ ਕਰਦੇ ਹੀ ਆਏ ਗੱਲਬਾਤ। ਵੀ ਬਸ ਅਸੀਂ ਐਂ ਸੋਚ ਲੈਂਦੇ ਸੀ ਵੀ ਚਲੋ ਬੱਚਾ ਹੋਇਆ ਤੇਰਾ ਬੇਟਾ, ਵੀ ਐਂ ਤਾਂ ਨਿਬੇੜ ਵੀ ਨਹੀਂ ਸਕਦੇ, ਵੀ ਕੋਈ ਨਾ ਕੋਈ ਨਾ ਕੋਈ ਨਾ। ਬਸ ਗਿਆਰਾਂ ਸਾਲ ਅਸੀਂ ਐਂ ਕੱਢ ਲਏ, ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰੀ ਹੈ, ਜਿੰਨੀ ਵੀ ਕਹਿ ਦੋ। ਹਾਂ,
ਅਹ ਵਿਆਹ ਤੋਂ ਬਾਅਦ ਕਿੰਨੇ ਕੁ ਚਿਰ ਬਾਅਦ ਤੰਗ ਕਰਨ ਲੱਗ ਪਏ ਸੀ? ਤੁਹਾਡੇ ਕੋਲੇ ਕੁੜੀ ਦੱਸਣ ਲੱਗ ਪਈ ਸੀ ਵੀ ਮਾਂ ਮੈਨੂੰ ਤੰਗ ਕਰਦੇ ਆ, ਜਾਂ ਕਿਸੇ ਚੀਜ਼ ਦੀ ਕੋਈ ਮੰਗ ਕਰਦੇ ਹੋਣ?
ਵਿਆਹ ਤੋਂ ਬਾਅਦ ਵਿਆਹ ਤੋਂ ਬਾਅਦ ਮੰਗ ਤਾਂ ਉਹਨਾਂ ਨੇ ਉਹਦੀ ਕਰੀ ਸੀ ਜੀ, ਵਿਆਹ ਤੋਂ ਬਾਅਦ ਦਸ ਲੱਖ ਦੀ ਤੁਰਤ ਮੰਗ ਕਰੀ ਉਹਨਾਂ ਨੇ ਜਮਾਂ।
ਇਹ ਵਿਆਹ ਤੋਂ ਬਾਅਦ ਕਿੰਨੇ ਚਿਰ ਬਾਅਦ ਇਹ ਮੰਗ ਕਰੀ ਜਿਹੜੀ ਦਸ ਲੱਖ ਦੀ
ਵਿਆਹ ਤੋਂ ਜਦੋਂ ਵਿਆਹ ਰੱਖਿਆ ਸੀ, ਇੱਕ ਰੁਪਈਏ ਤੇ ਗੱਲ ਹੋਈ ਸੀ। ਜਦੋਂ ਵਿਆਹ 'ਚ ਹਫ਼ਤਾ ਰਹਿੰਦਾ ਸੀ, ਪੂਰਾ ਜੱਚ ਕੇ ਮੰਗਿਆ, ਸਾਰੇ ਸਾਡੇ ਨਗਰ ਨੂੰ ਪਤਾ ਹੈ। ਦਸ ਲੱਖ ਰੁਪਈਆ ਮੰਗ ਮੰਗ ਕਰੀ।
ਮੰਗ ਕਰੀ? ਤੁਸੀਂ ਪਹਿਲਾਂ ਕਾਰ ਮਿਆਣੀ ਸੀ,
ਨਹੀਂ ਕਰ ਮੈਂ ਸੀ, ਇੱਕ ਰੁਪਈਏ ਤੇ ਹੋਇਆ ਸੀ ਜੀ। ਹਾਂ,
ਫਿਰ ਤੁਸੀਂ ਦਸ ਲੱਖ ਉਹ ਦੇਤਾ ਸੀ।
ਹਾਂਜੀ, ਦਿੱਤੇ ਹੈ।
ਉਦੋਂ ਇਹ ਨਹੀਂ ਲੱਗਿਆ ਵੀ ਇਹ ਲੋਕ ਲਾਲਚੀ ਆ, ਸਾਨੂੰ ਇੱਥੇ ਆਵਦੀ ਕੁੜੀ ਦਾ ਰਿਸ਼ਤਾ ਨਹੀਂ ਕਰਨਾ ਚਾਹੀਦਾ?
ਉਦੋਂ ਅਸੀਂ ਇਹ ਸੋਚਿਆ ਵੀ ਸਾਡੀ ਲੜਕੀ ਸਹੀ ਹੈ, ਅੱਜ ਜੇ ਅਸੀਂ ਜਵਾਬ ਦਿੰਦੇ ਹਾਂ ਤਾਂ ਦੁਨੀਆ ਸੋਚੂਗੀ ਵੀ ਲੜਕੀ ਦੀ ਕਿਤੇ ਹੋਰ ਗੱਲਬਾਤ ਹੈ। ਅਸੀਂ ਇਸ
ਮੰਗੀ ਹੋਈ ਸੀ, ਮੰਗੀ ਹੋਈ ਸੀ ਪਹਿਲਾਂ ਲੜਕੀ, ਉਹ ਵਿਆਹ ਉਦੋਂ ਬਾਅਦ ਹੁੰਦਾ ਜਿਹੜਾ ਮ- ਤੁਸੀਂ ਕਹਿੰਦੇ ਅ, ਮੰਗੀ ਸੀ, ਉਦੋਂ ਬਾਅਦ ਮੰਗ ਕਰਦੇ ਆ ਨਾ ਦਾਜ ਦੀ ਤਾਂ।
ਨਹੀਂ ਨਹੀਂ, ਹਾਂ ਹਾਂ, ਸਾਲ ਡੇਢ ਸਾਲ ਹੋ ਗਿਆ ਸੀ ਮੰਗੀ। ਬਾਅਦ ਮੰਗ ਕਰਦੇ, ਵਿਆਹ 'ਚ ਹਫ਼ਤਾ ਹੀ ਰਹਿੰਦਾ ਸੀ, ਉਦੋਂ ਕਹਿੰਦੇ ਸਾਨੂੰ ਵੀ ਇੰਨਾ ਪੈਸਾ ਚਾਹੀਦਾ, ਅਸੀਂ ਦਿੱਤਾ। ਗੁੜੀਆ ਇਹ ਕਹਿੰਦੀ ਸੀ ਵੀ ਜਵਾਬ ਦੇ ਦਿਓ। ਅਸੀਂ ਇਹ ਕਿਹਾ ਵੀ ਚਲੋ ਹਨਾ, ਵੀ ਮੰਗਦੇ ਆ ਤਾਂ ਧੀਆਂ ਨੂੰ ਦਿੰਦੇ ਹੀ ਆਏ, ਕੋਈ ਗੱਲ ਨਹੀਂ, ਦੇਤਾ ਦਸ ਲੱਖ ਰੁਪਈਆ। ਫੇਰ ਵੀ ਤੰਗ ਪਰੇਸ਼ਾਨ ਹੀ ਕੀਤਾ ਬਹੁਤ ਜ਼ਿਆਦਾ, ਟੌਰਚਰ ਬਹੁਤ, ਬਾਹਰ ਵੀ ਬਹੁਤ ਟੌਰਚਰ ਕਰਦਾ ਸੀ।
ਬਹੁਤ ਜ਼ਿਆਦਾ।
ਦੱਸਦੀ ਰਹਿੰਦੀ ਸੀ ਗੁੱਡੀ?
ਹਾਂਜੀ, ਦੱਸਦੀ ਸੀ। ਅਸੀਂ ਕਹਿੰਦੇ ਕੋਈ ਨਾ, ਇੱਧਰ ਆ ਜਾ, ਇੱਕ ਵਾਰੀ ਇੱਧਰ ਆ ਜਾ। ਇੱਥੇ ਆ ਕੇ ਵੀ, ਇੱਥੇ ਆ ਕੇ ਤਾਂ ਆਏ ਹੀ ਨਹੀਂ ਵਾਪਸ। ਦੇਖ ਨਾਲ ਹੁਣ ਆਇਆ ਸੀ, ਹੁਣ ਆ ਕੰਮ ਕਰਤਾ।
ਗੁੱਡੀ ਕਿੰਨਾ ਚਿਰ ਪਹਿਲਾਂ ਆ ਗਈ ਸੀ ਪ੍ਰਾਹੁਣੇ ਤੋਂ? ਪ੍ਰਾਹੁਣਾ ਤਾਂ ਬਾਅਦ ਚ ਆਉਂਦਾ।
ਉਹ ਹੁਣ ਐ ਮੇਰੇ ਨਹੀਂ ਟਾਈਮ ਯਾਦ ਵੀ ਕਿ ਉਹ ਆਈ ਹੈਗੀ, ਵੀ ਮੇਰੇ ਦਿਮਾਗ 'ਚ ਨਹੀਂ ਵੀ ਇੰਨਾ ਕਦੋਂ ਆਈ ਹੈ। ਉਹ ਇਹਨਾਂ ਨੂੰ ਪਤਾ ਹੋਊ ਬੰਦਿਆਂ ਨੂੰ ਵੀ ਉੱਥੇ ਤਿੰਨ ਸਾਲ, ਪੌਣੇ ਤਿੰਨ ਸਾਲ ਵਾਂਗੂ ਲਾਇਆ ਈ। ਜਦੋਂ ਇੱਥੇ ਆ ਗਈ, ਇੱਥੇ ਆ ਕੇ ਅਸੀਂ ਦੋ ਸਾਲ ਰੱਖੀ ਇੱਥੇ। ਐਤਕੀ ਸਾਨੂੰ ਐ ਸੀ ਵੀ ਸਾਡੇ ਫਿੰਗਰ ਆਹ ਹੋ ਗਏ ਸੀਗੇ ਆਪਣੇ ਬਾਹਰ ਜਾਣ ਵਾਲੇ ਫਿੰਗਰ ਪ੍ਰਿੰਟ, ਵੀ ਅਸੀਂ ਬਾਹਰ ਜਾਣਾ ਸੀ ਬੇਟੇ ਨੂੰ, ਦੋ ਤਿੰਨ ਉੱਥੇ ਲਾਤਾ ਸੀ ਪਹਿਲੀਆਂ ਕਲਾਸਾਂ ਸਟਾਰਟ ਹੋਣ 'ਚ, ਵੀ ਚਲੋ ਵੀ ਕੱਲ ਨੂੰ ਵੀ ਹਟਾਵਾਂਗੇ, ਵੀ ਉੱਥੇ ਲਾ ਦਿੰਨੇ ਆ। ਉੱਥੇ ਹੁਣ ਸਾਨੂੰ ਉਹਨੇ ਕੁਛ ਨਹੀਂ ਕਿਹਾ, ਵਧੀਆ ਕਹਿ ਜਾਂਦੀ ਹੁਣ ਤਾਂ ਮੰਮੀ ਚੱਲ ਉਹ ਐ ਕਰਦੀ ਆ ਵੀ ਵੀ ਉਹ ਵਿੱਚੋਂ ਤਾਂ ਥੋੜੀ ਜਿਹੀ ਕਰੋੜ ਰੱਖਦੀ, ਪਤਾ ਨਹੀਂ ਉੱਤੋਂ ਐ ਕਰਦੀ ਤੇ ਵੀ ਐਵੇਂ ਜੀ ਕੋਈ ਉਹ ਸੀਗਾ ਬਸ।
ਅੱਜ ਲੱਗਦਾ ਕਿਤੇ ਨਾ ਕਿਤੇ ਵੀ ਜੇਕਰ ਉਦੋਂ ਹੀ ਜਵਾਬ ਦਿੱਤਾ ਹੁੰਦਾ ਜਿਹੜਾ ਦਸ ਲੱਖ ਮੰਗਦੇ ਸੀ, ਅੱਜ ਜਿਹੜੀ ਤੁਹਾਡੀ ਜਵਾਨ ਧੀ ਆ ਉਹ ਨਾ ਜਾਂਦੀ।
ਅੱਜ ਲੱਗਦਾ ਜੀ, ਅੱਜ ਲੱਗਦਾ ਜੀ, ਅੱਜ ਸਾਨੂੰ ਲੱਗ ਰਿਹਾ ਵੀ ਅਸੀਂ ਉਹਦੇ ਜਵਾਬ ਦਿੱਤਾ ਹੁੰਦਾ ਵੀ ਅੱਜ ਮੇਰੀ ਧੀ ਮੇਰੇ ਕੋਲੇ ਹੋਣੀ ਸੀ। ਲੱਗਦਾ ਮੈਨੂੰ ਵੀ ਅਸੀਂ ਕਿਉਂ ਦਿੱਤਾ, ਵੀ ਉਹ ਕਹਿ ਰਹੀ ਸੀ ਵੀ ਜਵਾਬ ਦੇ ਦਿਓ, ਅਸੀਂ ਕਿਹਾ ਵੀ ਨਾ ਪੁੱਤ, ਕੀ ਪਤਾ ਹੋਰ ਇਦੋਂ ਵੀ ਲਾਲਚੀ ਟੱਕਰਨਾ ਹੈ, ਵੀ ਦਸ ਲੱਖ ਦੀ ਕੋਈ ਗੱਲ ਨਹੀਂ ਚਲੋ।
ਲੜਕੀ ਕਹਿੰਦੀ ਸੀ ਵੀ ਜੇਕਰ ਇਹ ਮੰਗਦੇ ਆ ਤਾਂ ਦਾਜ ਤੁਸੀਂ ਨਾ ਦਿਓ? ਹੂੰ।
ਨਹੀਂ, ਦਾਜ ਉਹ ਕਹਿੰਦੀ ਸੀ ਰਿਸ਼ਤੇ ਨੂੰ ਜਵਾਬ ਦੇ ਦਿਓ।
ਆਪ ਲੜਕੇ ਸਹੀ ਕਹਿੰਦੀ ਸੀ ਫਿਰ ਨਾ।
ਹਾਂ, ਬਸ ਅਸੀਂ ਕਿਹਾ, ਮੈਂ ਵੀ ਥੋੜੀ ਜਿਹੀ ਵਿੱਚ ਐ ਸੀਗੀ ਵੀ ਜਵਾਬ ਦੇਣ ਚ ਸੀ, ਇਹ ਬੇਟਾ ਕਹਿ ਰਿਹਾ ਸੀ, ਇਹਦੇ ਤਾਇਆ ਜੀ ਵੀ ਗੁੱਡੀਆ ਦਾ ਕਹਿੰਦਾ ਸੀ ਵੀ ਜਵਾਬ ਦੇ ਦਿਓ, ਇਹਦਾ ਪਾਪਾ ਕਹਿੰਦਾ ਸੀ ਕੋਈ ਗੱਲ ਨਹੀਂ ਚੱਲ, ਵੀ ਚਲੋ ਕੋਈ ਗੱਲ ਨਹੀਂ, ਵੀ ਵਿੱਚ ਆਪਾਂ ਦੋ ਚਾਰ ਬੰਦੇ ਉੱਧਰ ਹੁੰਨੇ ਆ, ਦੋ ਉੱਧਰ ਹੁੰਨੇ ਆ, ਵੀ ਅਸੀਂ ਤਿੰਨ ਕੁ ਜਣੇ ਤਾਂ ਜਵਾਬ ਦੇਣ ਚ ਸੀ, ਦੋ ਕੁ ਸਾਡੇ ਐਂ ਕਹਿੰਦੇ ਸੀ ਚਲੋ ਕੋਈ ਗੱਲ ਨਹੀਂ ਦੇ ਦਿਆਂਗੇ, ਧੀਆਂ ਨੂੰ ਦਿੰਦੇ ਆਏ ਮਾਪੇ, ਵੀ ਹੁਣ ਦਿੱਤਾ ਸੀ ਵੀ ਚੱਲ ਹੋਰ ਮੰਗ ਲੈਂਦੇ।
ਹੂੰ।
ਹੁਣ ਜੇ ਕੋਈ ਲਾਲਚ ਵਗੈਰਾ ਸੀ ਵੀ ਮਾਰਦਾ ਨਾ ਜਾਨੋਂ ਹੈਂ, ਜਾਂ ਕੋਈ ਕਮੀ ਪੇਸ਼ੀ ਐਂ ਕੱਢਦਾ, ਸਾਨੂੰ ਬੁਲਾ ਲੈਂਦਾ ਵੀ ਆਹ ਵੇਖੋ ਆਹ ਉਹਨੇ ਆਹ ਕਰਿਆ ਪਿਆ, ਅਸੀਂ ਕੋਲੇ ਖੜ੍ਹ ਕੇ ਮਰਵਾ ਦਿੰਦੇ। ਸਾਡੀ ਗੁੜੀਆ 'ਚ ਗਲਤੀ ਹੁੰਦੀ, ਅਸੀਂ ਆਮ ਮਰਵਾ ਦਿੰਦੇ ਕੋਲੇ ਵੀ ਮਾਰੋ ਭਾਈ, ਅਸੀਂ ਵੀ ਨਾਲ ਲੱਗਦੇ। ਸਹੀ ਹੈ ਨਾ ਗੱਲ?
ਸਹੀ ਬਿਲਕੁਲ
ਹਾਂਜੀ। ਜਦੋਂ ਕਮੀ ਪੇਸ਼ੀ ਨਹੀਂ, ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਕੀ ਤੇ ਕਿਉਂ ਮਾਰੀ। ਹਾਂਜੀ, ਹਾਂ।
ਜੀ। ਇੱਕ ਬਜ਼ੁਰਗੋ, ਤੁਸੀਂ ਐਂ ਦੱਸੋ, ਤੁਸੀਂ ਕੁਝ ਦੱਸ ਰਹੇ ਸੀ ਸਾਨੂੰ, ਕਹਿ ਰਹੇ ਸੀ ਕਿ ਜਦੋਂ ਤੁਸੀਂ ਜਾਂਦੇ ਹੋ, ਇੱਧਰ ਆ ਜਾਓ ਮਾੜਾ ਜਿਹਾ, ਇੱਧਰ ਆ ਜਾਓ ਨਾ, ਇੱਧਰ ਮੂੰਹ ਕਰੋ, ਇੱਧਰ ਕਹਿ ਰਹੇ, ਜਦੋਂ ਤੁਸੀਂ ਜਾਂਦੇ ਹੋ ਤੇ ਉਹਨਾਂ ਦੇ ਜਿਹੜੇ ਆਹ ਨਹੁੰ ਹੈ, ਨਹੁੰਆਂ ਦੇ ਵਿੱਚ ਮਾਸ ਫਸਿਆ ਹੋਇਆ ਸੀ।
ਹਾਂਜੀ, ਫਸਿਆ ਪਿਆ ਸੀ ਮਾਸ। ਉੱਥੇ ਅਸੀਂ ਦੇਖਿਆ, ਉੱਥੇ ਨਹੀਂ ਦੇਖਿਆ ਅਸੀਂ, ਉਹਦੇ 'ਚ ਦੇਖਿਆ ਹਸਪਤਾਲ 'ਚ। ਕੁੜੀ ਦੇ ਨਹੁੰਆਂ 'ਚ ਮਾਸ ਵੀ ਫਸਿਆ ਪਿਆ ਸੀਗਾ ਤੇ ਕੁੜੀ ਦਾ ਜੀ ਬਹੁਤ ਹਾਲਤ ਨਾ ਮਾੜੀ, ਇੱਥੇ ਗਲ 'ਚ ਗੂਠਾ ਦਿੱਤਾ ਪਿਆ ਸੀ ਪੂਰੇ ਗਲ 'ਚ। ਜਿੰਨਾ
ਕੀ ਲੱਗਦਾ ਉਹ ਜਿਹੜਾ ਮਾਸ ਫਸਿਆ ਸੀ, ਕੀ ਲੱਗਦਾ ਕਾਹਦਾ ਮਾਸ ਸੀ, ਕਿਸ ਤਰ੍ਹਾਂ ਸੀ ਉਹ?
ਕੋਈ ਮ- ਬ- ਵਿਚਾਰੀ ਨੂੰ ਜਦੋਂ ਮਾਰਦੇ ਹੋਣਗੇ, ਜਦੋਂ ਵਿਚਾਰੀ ਨੇ ਨਹੁੰਆਂ ਨਾਲ ਮਾਸ ਜਦੋਂ ਮਾਰਦੇ ਆ, ਬੰਦਾ ਮਰਦਾ ਤਾਂ ਸੌ ਕੁਛ ਤਲ ਲੈ ਲੈਂਦਾ ਜੀ ਵੀ ਮੈਨੂੰ ਬਾ ਜਾਨ ਬਾਜੀ ਮੇਰੀ, ਵੀ ਸੌ ਪਾਸੇ ਹੱਥ ਮਾਰਦਾ ਹੈਗਾ ਮਰਦਾ ਬੰਦਾ।
ਜਾਨ
ਪਾਣੀ 'ਚ ਡੁੱਬਦਾ ਹੋਊਗਾ ਜੀ ਬੰਦਾ, ਪੰਨੀ ਨੂੰ ਹੱਥ ਪਾਊਗਾ ਵੀ ਮੈਂ ਬਚ ਜਾਂ, ਪਰ ਬਚੀ ਨਹੀਂ ਵਿਚਾਰੀ ਸਾਡੀ ਕੁੜੀ।
ਪੂਰੇ ਨਜਾਇਜ਼ ਮਾਰੀ ਆ, ਬਹੁਤ ਦੁੱਖ ਨਾਲ ਮਾਰੀ ਆ, ਭੈੜੇ ਹਾਲਤ ਨਾਲ। ਕੁੜੀ ਦਾ ਹਾਲ ਬਹੁਤ ਬੁਰਾ ਹਾਲ ਸੀਗਾ ਜੀ ਇਹਦਾ। ਜਦੋਂ ਹਸਪਤਾਲ 'ਚ ਜਾ ਕੇ ਦੇਖੀ ਕੁੜੀ, ਉਦੋਂ ਦੇਖਿਆ ਉਹਦੇ ਵਿਚਾਰੇ ਗਲੇ ਘੁੱਟਿਆ ਪਿਆ ਬਹੁਤ ਚਿਰ, ਇੱਥੇ ਹੱਥਾਂ ਸਾਰਾ ਕਾਲਾ ਕਰਿਆ ਪਿਆ ਸੀ ਹੱਥ, ਗਲੇ 'ਚੋਂ ਮਾੜਾ ਮੋਟਾ ਲਖੀਰਾਂ ਲਖੂਰਾਂ ਊਂ ਵੀ ਮਾਰੀਆਂ, ਕੋਈ ਚੁੰਨੀ ਲਾ ਲਾ, ਕੁਛ ਲਾ ਲਾ ਵੀ ਇਹਨਾਂ ਨੇ ਫਾਹਾ ਲਿਆ। ਫਾਹਾ ਫੂਹਾ ਕੁੜੀ ਦਾ ਕੋਈ ਨਹੀਂ, ਗਲ ਘੋਟ ਕੇ ਮਾਰੀ ਹੈ ਕੁੜੀ ਪੂਰੇ ਜ਼ੋਰ ਨਾਲ, ਬਹੁਤ ਬੁਰੀ ਹਾਲਤ ਨਾਲ ਮਾਰੀ ਹੈ ਕੁੜੀ ਜੀ। ਸਾਨੂੰ ਤਾਂ ਇਹੀ ਇਨਸਾਫ ਮਿਲਣਾ ਚਾਹੀਦਾ, ਉਹਨੂੰ ਫਾਂਸੀ ਲੱਗਣੀ ਚਾਹੀਦੀ ਹੈ। ਸਾਡਾ ਕਾਲਜਾ ਫੇਰ ਠਰੇ, ਜਿਵੇਂ ਸਾਡੀ ਧੀ ਮਾਰੀ ਉਵੇਂ ਜੇਕਰ ਪਰਮਾਤਮਾ ਸੱਚੇ ਪਾਤਸ਼ਾਹ ਹੀ ਕਰੇ ਤਾਂ ਉਹਨੂੰ ਫਾਂਸੀ ਆਉਣੀ ਚਾਹੀਦੀ ਦੋਨੇ ਮਾਂ ਪੁੱਤਾਂ ਨੂੰ, ਐਡੇ ਨਜਾਇਜ਼।
ਜਿਵੇਂ ਤੁਸੀਂ ਪਹਿਲਾਂ ਮਾਤਾ ਵੀ ਦੱਸ ਕੇ ਹਟੀ ਹੈ ਕਿ ਗੁੱਡੀ ਮੰਗੀ ਰਹੀ ਹੈ ਸਾਲ, ਉਸ ਤੋਂ ਬਾਅਦ ਜਦੋਂ ਵਿਆਹ ਰੱਖਿਆ ਜਾਂਦਾ ਤੇ ਉਹ ਦਾਜ ਮੰਗਦੇ ਸੀ। ਅੱਜ ਕਿਤੇ ਨਾ ਕਿਤੇ ਇਹੀ ਗੱਲ ਵਾਰ-ਵਾਰ ਰਿਪੀਟ ਹੁੰਦੀ ਹੋਣੀ ਦਿਮਾਗ ਦੇ ਵਿੱਚ ਵੀ ਜੇਕਰ ਦਾਜ ਮੰਗਦੇ ਸੀ, ਜੇ ਅਸੀਂ ਉਧਰ ਹੀ ਨਾ ਕੀਤਾ ਹੁੰਦਾ ਰਿਸ਼ਤਾ ਤੇ ਸਾਡੀ ਜਿਹੜੀ ਜਵਾਨ ਧੀ ਅੱਜ ਨਾ ਜਾਂਦੀ। ਜਿਹੜੇ ਤੁਹਾਨੂੰ ਤੁਸੀਂ ਦੱਸ ਰਹੇ ਹੋ, ਮਾਤਾ ਦੱਸ ਰਹੀ ਹੈ ਕਿ ਦਸ ਲੱਖ ਦੀ ਉਹ ਮੰਗ ਕਰਦੇ ਸੀ ਦਾਜ ਦੀ ਉਦੋਂ।
ਪੂਰੀ ਜੱਜ ਕੇ ਮੰਗ ਕਰੀ। ਉਹਨਾਂ ਦਾ ਤਾਇਆ ਜੀ ਹੈ ਇਹਨਾਂ ਦਾ, ਇਹ ਲੜਕੀ ਦਾ, ਉਹਨੇ ਬਹੁਤ ਜ਼ੋਰ ਲਾਇਆ ਵੀ ਅੱਜ ਇਹ ਮੰਗ ਮੰਗਦੇ ਆ, ਆਪਾਂ ਇਸ ਨੂੰ ਕਰਕੇ ਵੀ ਆਪਾਂ ਜਵਾਬ ਹੀ ਦੇ ਦਿਓ, ਚੰਗੇ ਰਹਾਂਗੇ। ਤੇ ਪਰਿਵਾਰ 'ਚ ਜਿਹੜਾ ਸਾਡਾ ਇਹ ਭਤੀਜਿਆਂ ਦੇ ਥਾਂ ਹੈ, ਇਹ ਵਿਚਾਰਾ ਦਾ ਵੀ ਆਪਾਂ ਕਿੱਥੇ ਥਾਂ ਥਾਂ ਮੰਗਾਂਗੇ, ਵੀ ਚਲੋ ਕੀ ਆ ਪੈਸਿਆਂ ਦੀ ਕੀ ਗੱਲ ਹੈ, ਦਸ ਰੁਪਈਏ ਨਾਲ ਆਪਾਂ ਚੱਲ ਫੇਰ ਦੇ ਦਾਂਗੇ, ਚਲੋ ਆਪਣਾ ਫੇਰ ਟਾਈਮ ਪਾਸ ਹੋ ਜੂਗੀ, ਧੀ ਸੌਖੀ ਰਹਿਣੀ ਚਾਹੀਦੀ ਹੈ।
ਵੀ ਧੀ ਸੁਖੀ ਰਹਿਣੀ ਚਾਹੀਦੀ ਆਪਾਂ।
ਤੇ ਦਾਜ ਹੋਰ ਮੰਗ ਲੈਂਦੇ, ਹੋਰ ਦੇ ਦਿੰਦੇ, ਕੋਈ ਕਿੱਲਾ ਬੈ ਕਰ ਦਿੰਦੇ, ਅਸੀਂ ਤਾਂ ਜ਼ਮੀਨ ਵੀ ਬੈ ਕਰ ਦਿੰਦੇ, ਕੀ ਗੱਲ ਸੀ ਕਿ ਜੇ ਸਾਡੀ ਧੀ ਨੂੰ ਨਾ ਮਾਰਦਾ। ਪਰ ਹੁਣ ਮਾਰਤੀ ਵਿਚਾਰੀ, ਅਸੀਂ ਕੀ ਕਰ ਸਕਦੇ, ਅਸੀਂ ਕੁਛ ਨਹੀਂ ਕਰ ਸਕਦੇ ਹੁਣ ਤਾਂ।
ਮੂੰਹ ਮੰਗਿਆ ਦਾਜ ਵੀ ਦਿੱਤਾ ਤੇ ਕੁੜੀ ਕੁੜੀ ਫੇਰ ਵੀ ਸੁਖੀ ਨਹੀਂ ਰਹੀ।
ਦੇਤਾ ਕੁੜੀ ਤਾਂ ਜੀ, ਕੁੜੀ ਨੂੰ ਤਾਂ ਤੰਗ ਕਰਦਾ ਰਿਹਾ ਜੀ। ਕੁੜੀ ਆ ਕੇ ਮਾੜਾ ਮੋਟਾ ਦੱਸਦੀ ਵੀ ਰਹੀ ਹੈ ਗੱਲ ਕਰ, ਆਪਾਂ ਨੂੰ ਇਹ ਹੁੰਦਾ ਵੀ ਸਾਡੀ ਧੀ ਬਸ ਜੇ, ਵੀ ਆਪਦੇ ਘਰੇ ਬਸ ਜੇ ਵਿਚਾਰੀ। ਸਾਡਾ ਤਾਂ ਇਹੀ ਸੀਗਾ ਵੀ ਚੱਲ ਬਸ ਜੇ, ਕਮਾਈ ਕਰਦਾ, ਜ਼ਮੀਨ ਬਣਾਈ ਜਾਂਦਾ, ਚੱਲ ਕੁੜੀ ਨੂੰ ਇਹੀ ਲਾਰੇ ਲੱਪੇ ਲਾ ਕੇ ਕੁੜੀ ਨੂੰ ਤੋਰ ਦਿੰਦੇ ਸੀਗੇ। ਕੁੜੀ ਨੂੰ ਵਿਚਾਰੀ ਨੂੰ ਠਿੱਠ ਕਰਕੇ ਮਾਰਿਆ, ਦੋਨਾਂ ਮਾਂ ਪੁੱਤਾਂ ਨੇ ਮਾਰਿਆ ਅਸਲ ਬਸ ਜੀ। ਉਹਦਾ ਕੁੜੀ ਦਾ ਲੜਕੀ ਦਾ ਤਾਇਆ ਇੱਥੇ, ਉਹਨੂੰ ਪੁੱਛ ਲਓ ਚਾਹੇ ਜੀ, ਉਹਨੇ ਵਿਚਾਰੇ ਨੇ ਬਹੁਤ ਕਿਹਾ ਤਾਂ ਆਪਾਂ ਦਾਜ ਅੱਜ ਮੰਗਦੇ, ਆਪਾਂ ਨਾ ਵਿਆਹੋ ਨਾ ਵਿਆਹੋ ਗੱਲ ਕਰ ਦਿਨ ਹੀ ਅੱਠ ਰਹਿੰਦੇ ਸੀਗੇ ਜੀ। ਆਪਾਂ ਨੂੰ ਹੁੰਦਾ ਵੀ ਚਲੋ ਜੀ ਪਰਮਾਤਮਾ ਦੇ ਕੋਲ ਵੀ ਚੱਲ ਬਸ ਜੂ, ਚੱਲ ਵੀ ਚੱਲ ਲਾਲਚੀ ਬੰਦੇ ਚੱਲ ਵਸਾ ਲੈਣਗੇ, ਪਰ ਵਸਾਉਣ ਵਾਲੀ ਉਹਨਾਂ ਨੇ ਗੱਲ ਹੀ ਨਹੀਂ ਕਰੀ, ਇੱਕ ਵੀ ਨਹੀਂ ਗੱਲ ਕਰੀ ਜੀ।
ਜਿਹੜਾ ਦਾਜ ਦੱਸ ਰਹੇ ਤੁਸੀਂ ਅੱਠ ਦਿਨ ਵਿਆਹ 'ਚ ਰਹਿੰਦੇ ਸੀ ਉਦੋਂ ਮੰਗਿਆ ਗਿਆ ਇਹ?
ਇਹ ਉਦੋਂ ਮੰਗਿਆ ਗਿਆ ਜੀ, ਉਦੋਂ ਆਪਾਂ ਨੂੰ ਐਂ ਹੋ ਜਾਂਦਾ ਜਦੋਂ ਮੰਗ ਲਿਆ। ਹੁਣ ਡੇਢ ਸਾਲ ਹੋ ਗਏ ਸੀ ਅੰਗੇਜਮੈਂਟ ਹੋਈ ਨੂੰ, ਡੇਲੀ ਗੱਲਬਾਤ ਹੁੰਦੀ ਸੀ ਫੋਨ 'ਤੇ, ਗੱਲਬਾਤ ਕਰਦੇ ਸੀ। ਅੱਠ ਦਿਨ ਪਹਿਲਾਂ ਜਦੋਂ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਜਾਂਦੀਆਂ, ਕਿਉਂਕਿ ਕੁੜੀ ਵਾਲਿਆਂ ਵੱਲੋਂ ਤਿਆਰੀਆਂ ਦੋ ਮਹੀਨੇ ਪਹਿਲਾਂ ਹੀ ਸਟਾਰਟ ਹੋ ਜਾਂਦੀਆਂ, ਆਪਾਂ ਕਰਦੇ ਹਾਂ। ਜਦੋਂ ਅੱਠ ਦਸ ਦਿਨ ਪਹਿਲਾਂ ਪੈਸੇ ਮੰਗਦੇ ਆ, ਜੇ ਅਸੀਂ ਉਦੋਂ ਜਵਾਬ ਦਿੰਦੇ ਸੀ ਤਾਂ ਗੱਲ ਆਪਣੀ ਇੱਜ਼ਤ 'ਤੇ ਆ ਜਾਂਦੀ ਹੈ। ਅਗਲਾ ਕਹਿ ਦਿੰਦਾ ਵੀ ਕੋਈ ਕੁੜੀ 'ਚ ਕਾਣ ਮੀਣ ਹੋਣਾ, ਪਰ ਉਦੋਂ ਸਾਨੂੰ ਦੇਣਾ ਪਿਆ ਆਪਦੀ ਇੱਜ਼ਤ ਖਾਤਰ, ਆਪਦੀ ਕੁੜੀ ਦੀ ਇੱਜ਼ਤ ਖਾਤਰ, ਵੀ ਨਹੀਂ ਆਪਣੀ ਕੁੜੀ ਸਹੀ ਆ, ਕੱਲ੍ਹ ਨੂੰ ਕੋਈ ਉਹ ਇਹ ਨਾ ਕਹਿ ਦੇ। ਆਪਾਂ ਨੂੰ ਇਹ ਹੁੰਦਾ ਚਲੋ ਅਸੀਂ ਉਹ ਦੇ ਤਾ, ਉਹਦਾ ਵੀ ਕੋਈ ਰਿਗਰੈਟ ਨਹੀਂ, ਚਲੋ ਆਪਾਂ ਆਪਦੀ ਧੀ ਨੂੰ ਦਿੰਦੇ ਹਾਂ। ਜਦੋਂ ਮੁੰਡੇ ਜ਼ਮੀਨ ਲੈ ਜਾਂਦੇ ਤਾਂ ਕੁੜੀਆਂ ਕੁਛ ਤਾਂ ਲੈ ਕੇ ਜਾਣ ਹੀ।
ਅਤੇ ਉਸ ਤੋਂ ਬਾਅਦ ਹੌਲੀ ਹੌਲੀ ਵਿਆਹ ਤੋਂ ਸਾਲ ਬਾਅਦ ਲੜਾਈ ਦਾ ਮਾੜਾ ਮੋਟਾ ਸਿਲਸਿਲਾ ਸ਼ੁਰੂ ਹੋ ਗਿਆ, ਪਰ ਉਹਨੇ ਕਦੇ ਦਾਜ ਦੀ ਨੀਤਾ ਨਹੀਂ, ਜਿਹੜਾ ਦਾਜ ਅਸੀਂ ਇੱਕ ਵਾਰ ਦੇ ਤਾ ਉਹ ਠੀਕ ਸੀ। ਉਹਦਾ ਕਿਸੇ ਹੋਰ ਕੁੜੀ ਨਾਲ ਚੱਕਰ ਹੋਣ ਕਰਕੇ ਉਹ ਉਦੋਂ ਤੋਂ ਹੀ ਟੌਰਚਰ ਕਰਨ ਲੱਗ ਗਿਆ। ਮਾੜਾ ਮਾੜਾ ਕਦੇ ਕੁੱਟਤਾ, ਕਦੇ ਲੜ ਪਿਆ, ਕਦੇ ਕਿਵੇਂ ਕਦੇ ਕਿਵੇਂ, ਉਦੋਂ ਤੋਂ ਹੀ ਟੌਰਚਰ ਸਟਾਰਟ ਕੀਤਾ ਉਸ ਬੰਦੇ ਨੇ।
ਇਹ ਤੁਹਾਡੀ ਸਿਸਟਰ ਨੂੰ ਪਤਾ ਲੱਗ ਗਿਆ ਸੀ ਵੀ ਇਹਦੇ ਰਿਲੇਸ਼ਨ ਆ ਕਿਸੇ ਨਾਲ? ਉਹ ਦੱਸਣ ਲੱਗ ਪਈ ਸੀ ਤੁਹਾਨੂੰ?
ਉਹ ਹਾਂ, ਉਹ ਉਹਨਾਂ ਨੇ ਮੈਨੂੰ ਇੱਕ ਦੋ ਵਾਰ ਦੱਸਿਆ ਜਦੋਂ ਵੀ ਬਾਈ ਇਹਦੇ ਨਾਲ ਮੈਨੂੰ ਲੱਗਦਾ ਵੀ ਕਿਸੇ ਨਾਲ ਰਿਲੇਸ਼ਨ ਆ। ਆਪਾਂ ਕਹਿ ਦਿੰਦੇ ਹਾਂ ਬੱਚੇ ਨੂੰ ਵੀ ਹਾਂ ਆਪਣੇ ਕੋਲ ਪ੍ਰੂਫ ਹੈ ਕੋਈ, ਆਪਾਂ ਪੁੱਛਦੇ ਹਾਂ, ਕਿਉਂਕਿ ਜੇ ਕੱਲ੍ਹ ਨੂੰ ਆਪਾਂ ਪੰਚਾਇਤ ਕਰਾਂਗੇ, ਆਪਾਂ ਚਾਰ ਬੰਦਿਆਂ ਦੇ ਵਿੱਚ ਗੱਲ ਕਰਾਂਗੇ ਤਾਂ ਅਗਲਾ ਕਹੂਗਾ ਵੀ ਤੁਹਾਡੇ ਕੋਲ ਕੀ ਸਬੂਤ ਆ। ਤਾਂ ਉਹ ਬੰਦਾ ਐਡਾ ਕੁ ਜ਼ਿਆਦਾ ਤੇਜ਼ ਸੀ, ਅਸੀਂ ਕੋਈ ਸਬੂਤ ਹੀ ਨਹੀਂ ਭੈਣ ਇਕੱਠਾ ਕਰ ਸਕੀ। ਜੇ ਕੋਈ ਸਬੂਤ ਹੁੰਦਾ ਤਾਂ ਆਪਾਂ ਪਹਿਲਾਂ ਹੀ ਨਿਬੇੜ ਲੈਂਦੇ, ਉਹਦੀ ਜਾਨ ਕਿਉਂ ਜਾਂਦੀ? ਉਹ ਕੋਈ ਸਬੂਤ ਹੀ ਨਹੀਂ ਇਕੱਠਾ ਕਰ ਸਕੀ, ਕਿਉਂਕਿ ਉਹਨੂੰ ਉਹਨੇ ਉਹਨੂੰ ਚਾਂਸ ਹੀ ਨਹੀਂ ਦਿੱਤਾ ਸਬੂਤ ਇਕੱਠਾ ਕਰਨ ਦਾ। ਜਦੋਂ ਉਹ ਬਾਹਰ ਸੀਗਾ, ਜਦੋਂ ਹੁਣ ਮੈਂ ਬਾਹਰ ਹਾਂ, ਮੇਰਾ ਜੇ ਇੱਥੇ ਰਿਲੇਸ਼ਨ ਆ, ਜਿਵੇਂ ਹੁਣ ਮੈਂ ਅਨਮੈਰਿਡ ਆ, ਮੇਰੇ ਮੰਮੀ ਡੈਡੀ ਨਾਲ ਮੇਰਾ ਰਿਲੇਸ਼ਨ ਆ, ਮੈਂ ਇਹਨਾਂ ਨੂੰ ਡੇਲੀ ਫੋਨ ਕਰਦਾ, ਕਰਨਾ ਵੀ ਬਣਦਾ, ਸਾਰੇ ਕਰਦੇ ਆ। ਪਰ ਉਹ ਬੰਦੇ ਨੇ ਕਦੇ ਆਪਦੀ ਵਾਈਫ ਅਤੇ ਆਪਦੇ ਬੱਚੇ ਨੂੰ ਕਦੇ ਫੋਨ ਨਹੀਂ ਕਰਿਆ ਸੀ। ਬਹੁਤ ਰੇਅਰ ਫੋਨ ਕਰਦਾ ਸੀ, ਬਹੁਤ ਹੀ ਘੱਟ। ਉਹਦਾ ਉਹ ਕਿਤੇ ਹੋਰ ਰਿਲੇਸ਼ਨ ਹੋਣ ਕਰਕੇ ਉਹਦੀ ਅਟੈਚਮੈਂਟ ਨਹੀਂ ਸੀ। ਉਹ ਇਸ ਆਇਆ, ਉਹ ਆਈ ਸਿਰਫ ਪਲੈਨ ਕਰਕੇ ਸੀ ਵੀ ਮੈਂ ਮਰਡਰ ਕਰ ਦਿੰਦਾ, ਵੀ ਮੇਰੇ 'ਤੇ ਯਕੀਨ ਕਰਦੇ ਆ, ਜੇ ਮੈਂ ਇਹਨਾਂ ਨੂੰ ਸ਼ੋਅ ਕਰ ਦੂੰਗਾ ਸੁਸਾਈਡ ਆ ਤਾਂ ਇਹ ਮੰਨ ਲੈਣਗੇ ਅਤੇ ਵੀ ਮੈਂ ਚੱਲ ਜੂੰਗਾ। ਹੁਣ ਆਪਾਂ ਨੂੰ ਕੀ ਪਤਾ ਸੀਗਾ। ਆਪਾਂ ਨੂੰ ਇਹ ਹੁੰਦਾ ਜਦੋਂ ਦੋ ਪਰਿਵਾਰਾਂ 'ਚ ਲੜਾਈਆਂ ਹੁੰਦੀਆਂ, ਆਪਾਂ ਧੀ ਪੁੱਤ ਨੂੰ ਕਹਿੰਦੇ ਵੀ ਕੋਈ ਨਾ ਸੁਧਰ ਜੂ, ਸੁਧਰ ਜੂ, ਸੈੱਟ ਹੋ ਜੂ, ਪਰ ਐਂ ਕੀ ਪਤਾ ਸੀਗਾ ਵੀ ਉਹ ਤਾਂ ਉਹਨੂੰ ਜਾਨੋਂ ਹੀ ਮਾਰ ਦੂਗਾ।
ਉਹ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਕਿ ਫਿਲਮੀ ਸਟੰਟ ਖੇਡਣ ਦੀ ਗੱਲ ਕਰ ਕੋਸ਼ਿਸ਼ ਕਰਦਾ ਸੀ, ਜਿਵੇਂ ਆਪਾਂ ਫਿਲਮਾਂ ਦੇ ਵਿੱਚ ਵੇਖਦੇ, ਨਾਟਕਾਂ ਦੇ ਵਿੱਚ ਵੇਖਦੇ ਆ, ਉਹ ਇੱਕ ਉਹ ਸਟੰਟ ਖੇਡਦਾ ਹੋਣਾ।
ਪੂਰਾ ਪੂਰਾ ਹਾਂ ਹਾਂਜੀ, ਖੇਡਦਾ ਪੂਰਾ ਖੇਡਿਆ ਜੀ ਉਹਨੇ। ਉਹਨੇ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰੀ ਸੀ ਵੀ ਮੈਂ, ਉਹਨੇ ਸਬੂਤ ਵੀ ਇਕੱਠੇ ਕਰੇ ਵੀ ਮੈਂ ਸਾਰਾ ਦਿਨ ਵਿਆਹ 'ਚ ਸੀਗਾ, ਸ਼ਾਮ ਨੂੰ ਘਰੇ ਆਉਂਦਾ। ਬਟ ਜੋ ਪਰਮਾਤਮਾ ਨੇ ਉਹ ਕਰਨਾ ਹੋਵੇ, ਪਰਮਾਤਮਾ ਨੂੰ ਮਨਜ਼ੂਰ ਹੋਵੇ, ਉਹਦੇ ਘਰੇ ਜਿਹੜੇ ਕੈਮਰੇ ਲੱਗੇ ਸੀ, ਕੈਮਰਿਆਂ ਦੇ ਵਿੱਚ ਉਹ ਕੱਪੜੇ ਬਦਲ ਕੇ ਅੰਦਰੋਂ ਬਾਹਰ ਆਏ ਆ ਮਰਡਰ ਕਰਕੇ, ਉਹ ਅਤੇ ਉਹਦੀ ਮੰਮੀ। ਉਹਨੂੰ ਜਦੋਂ ਕੈਮਰੇ 'ਚ ਦੇਖਿਆ ਗਿਆ, ਫਿਰ ਉਹਨਾਂ ਨੇ ਬੋਡੀ ਚੱਕੀ ਆ, ਬੋਡੀ ਗੱਡੀ 'ਚ ਰੱਖੀ ਆ, ਗੱਡੀ ਦੇ ਵਿੱਚ ਕੈਸ਼ ਵੀ ਸੀਗਾ।
ਉਹ ਇਹ ਸਾਰਾ ਕੁਝ ਕੈਮਰੇ ਦੇ ਵਿੱਚ ਆਇਆ ਉਵੇਂ?
ਹਾਂ, ਇਹ ਸਾਰਾ ਕੁਛ ਕੈਮਰਿਆਂ ਦੇ ਵਿੱਚ,
ਇੱਕ ਕਮਰਾ, ਇੱਕ ਦਾ ਕੈਮਰਾ ਬੰਦ ਕਰਿਆ ਪਿਆ ਜੀ, ਉਹ ਕਮਰੇ 'ਚ ਮਾਰੀ ਹੈ।
ਇਹ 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 ਪੁਲਿਸ ਦੇ ਹੱਥ ਲੱਗ ਗਏ ਸੀ ਸਾਰੇ ਪਿਕਚਰ?
ਇਹ ਸਾਰਾ ਡੀ ਵੀ ਆਰ ਚੱਕ ਕੇ ਪੁਲਿਸ ਕੋਲ ਆ ਜੀ। ਅਤੇ ਇੱਕ ਗੱਲ ਹੁਣ ਹੋਰ ਆ, ਹੁਣ ਜਿਹੜਾ ਮੇਰਾ ਭਾਣਜਾ ਸੀਗਾ, ਇਹ ਸ਼ੁਰੂ ਤੋਂ ਇਹਦੀ ਅਟੈਚਮੈਂਟ ਸਾਡੇ ਨਾਲ ਆ, ਕਿਉਂਕਿ ਉਹਨੇ ਬੱਚੇ ਨਾਲ ਅਟੈਚਮੈਂਟ ਬਣਾਈ ਨਹੀਂ ਕਦੇ। ਹੁਣ ਇਹਦੀ ਵੀ ਸਾਨੂੰ ਜਾਨ, ਇਹਦੀ ਵੀ ਜਾਨ ਨੂੰ ਖਤਰਾ, ਜਦੋਂ ਉਹ ਇਹਦੀ ਮੰਮੀ ਨੂੰ ਮਾਰ ਸਕਦਾ ਤਾਂ ਬੱਚਾ ਕੀ ਲੱਗਿਆ। ਇਸੇ ਲਈ ਬੱਚਾ ਸਾਡੇ ਕੋਲ ਰਹਿ ਕੇ ਰਾਜੀ ਆ, ਸ਼ੁਰੂ ਤੋਂ ਹੀ ਸਾਡੇ ਕੋਲ ਰਹਿੰਦਾ ਸੀ। ਇਹਦੀ ਅਟੈਚਮੈਂਟ ਬਹੁਤ ਘੱਟ ਸੀਗੀ ਆਪਦੇ ਦਾਦਕਿਆਂ ਨਾਲ, ਆਪਦੇ ਦਾਦੀ ਨਾਲ ਜਾਂ ਦਾਦੇ ਨਾਲ। ਇੱਥੇ ਸਾਰੇ ਗੁਆਂਢ 'ਚ, ਸਾਰੇ ਪਿੰਡ 'ਚ ਸਾਰਿਆਂ ਨੂੰ ਜਾਣਦਾ, ਹਾਲਾਂਕਿ ਉਹਦਾ ਨਾਨਕਾ ਪਰਿਵਾਰ ਆ। ਉਹ ਹਜੇ ਵੀ ਸਾਨੂੰ ਤਾਂ ਇਹ ਡਰ ਆ ਵੀ ਬੱਚੇ ਦੀ ਜਾਨ ਨੂੰ ਖਤਰਾ ਜੀ, ਬੱਚੇ ਨੂੰ ਕੋਈ ਵੀ ਉਹ ਕੁਛ ਵੀ ਕਦੋਂ ਵੀ ਕਰਵਾ ਸਕਦੇ ਆ ਉਹ ਬੰਦੇ।
ਜਿਹੜਾ ਤੁਹਾਡਾ ਮਾਸੜ ਹੈ, ਗੁੱਡੀ ਦਾ ਸਹੁਰਾ ਸੀ, ਉਹਦਾ ਤੁਸੀਂ ਚੂਲਾ ਬਦਲਾ ਕੇ ਲੈਂਦਾ ਨਾਗਪਾਲ ਤੇ, ਤੁਸੀਂ ਉਹਦੀ ਵੀ ਸੇਵਾ ਕਰਦੇ ਸੀ।
ਹਾਂਜੀ।
ਉਹ ਉਹਨੇ ਵੇਖਿਆ ਸਾਰਾ ਸੀਨ, ਇਹ ਜੋ ਘਟਨਾ ਘਟੀ ਸਾਰਾ ਵੇਖਿਆ, ਉਹਦੀ ਪੂਰੀ ਸੇਵਾ ਕਰਦੇ ਸੀ।
ਹਾਂਜੀ, ਕਰਿਆ ਜੀ। ਹਾਂਜੀ। ਹਾਂਜੀ।
ਹੁਣ ਤੁਹਾਡਾ ਜੀਜਾ ਵੀ ਜੇਲ੍ਹ ਚਲਾ ਗਿਆ, ਤੁਹਾਡੀ ਮਾਸੀ ਜਿਹੜੀ ਸੱਸ ਹੈ ਗੁੱਡੀ ਦੀ, ਉਹ ਵੀ ਜੇਲ੍ਹ ਚਲੀ ਗਈ।
ਹਾਂਜੀ। ਹਾਂਜੀ।
ਫਿਰ ਉਹਦੀ ਕਿਆ ਹੁਣ ਕੌਣ ਕਰੂਗਾ? ਉਹ ਵੀ ਰੁਲ ਗਿਆ ਹੁਣ।
ਉਹ ਤਾਂ ਜੀ ਰੁਲਣਾ ਹੀ ਆ। ਜਦੋਂ ਦੇਖੋ ਆਪਣਾ ਸਹਿਚਾਰ ਹੁੰਦਾ ਆਪਣੇ ਧੀ ਪੁੱਤ ਨਾਲ, ਸੇ ਰਿਸ਼ਤਾ ਆਪਣਾ ਭੈਣ ਨਾਲ ਸੀ।
ਰਿਸ਼ਤਾ ਰਸਤਾ ਤੁਹਾਡਾ ਭੈਣ ਨਾਲ ਸੀ, ਭੈਣ ਖਤਮ ਹੋ ਗਈ।
ਜਦੋਂ ਆਪਣਾ ਉਹਨੇ ਭੈਣ ਹੀ ਖਤਮ ਕਰਤੀ ਜੀ, ਹੁਣ ਉਹਦੇ ਉੱਤੇ ਕੀ ਰਹੇ?
ਹੂੰ
ਹੁਣ ਆਪਣੇ ਕੋਲੇ, ਸਾਡੇ ਕੋਲੇ ਤਾਂ ਜੀ ਇਕੱਲਾ ਭਾਣਜਾ।
ਹੂੰ
ਸਾਨੂੰ ਤਾਂ ਹੁਣ ਇਹ ਵੀ ਡਰ ਲੱਗਿਆ ਰਹਿੰਦਾ, ਅਸੀਂ ਉਹਨੂੰ ਇਕੱਲੇ ਨੂੰ ਬਾਹਰ ਨਹੀਂ ਜਾਣ ਦਿੰਦੇ ਵੀ ਉਹਨੂੰ ਕਿਤੇ ਕੋਈ ਚਕਵਾ ਨਾ ਦੇਣ, ਕੋਈ ਕੁਛ ਕਰ ਨਾ ਦੇਣ।
ਹੂੰ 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 ਹੂੰ
ਸਾਡੇ ਕੋਲੇ ਤਾਂ ਹੁਣ ਮੈਂ ਵੀ ਆਪਦਾ ਬਾਹਰੋਂ ਸਾਰਾ ਕੁਝ ਛੱਡ ਕੇ ਇਸੇ ਲਈ ਆਇਆ।
ਹੂੰ ਤੁਸੀਂ ਕਿੰਨੇ ਭੈਣ ਭਰਾ ਹੋ?
ਅਸੀਂ ਤਿੰਨ ਭੈਣ ਭਾਈ ਸੀਗੇ ਜੀ, ਦੋ ਭਰਾ ਸੀ ਬਾਹਰ ਆ, ਭੈਣ ਸਾਡੀ ਇੱਥੇ ਸੀਗੀ।
ਹੂੰ ਹੂੰ
ਹੁਣ ਸਾਨੂੰ ਕੀ ਪਤਾ ਸੀਗਾ ਵੀ ਮੈਂ ਗਿਆ ਇੱਥੋਂ ਕਿਵੇਂ ਆ ਅਤੇ ਮੈਨੂੰ ਉੱਥੋਂ।
ਹੂੰ ਭੈਣ ਕਿੰਨੀਆਂ ਦੁੱਖ ਸੁੱਖ ਕਰਦੀ ਹੈ, ਕਿੰਨੀਆਂ ਗੱਲਾਂ ਕਰਦੀ, ਸਾਰਾ ਦੱਸਦੀ ਸੀ ਮੈਨੂੰ ਤੰਗ ਕਰਦਾ, ਪਰੇਸ਼ਾਨ ਕਰਦਾ।
ਅਸੀਂ ਕਹਿ ਦਿੰਦੇ ਸੀਗੇ ਵੀ ਚੱਲ ਕੋਈ ਨਾ, ਵੀ ਤੇਰਾ ਪਰਿਵਾਰ ਆ, ਬਸ ਜੂ ਵੀ ਹੌਲੀ ਹੌਲੀ ਜਵਾਕ ਵੱਡਾ ਹੋ ਜੂ, ਹੌਲੀ ਹੌਲੀ ਸੈੱਟ ਹੋ ਜੂ।
ਹੂੰ ਹੂੰ ਨਹੀਂ ਹੋਇਆ। ਜਿਹੜਾ ਆਪਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਸੀ ਸ਼ਾਇਦ ਅੱਜ ਹੋ ਜੇ, ਮੁੰਡਾ ਗੱਭਰੂ ਹੋ ਜੂਗਾ, ਸ਼ਾਇਦ ਹਟ ਜੇ।
ਹਾਂ, ਪਰ ਨਹੀਂ ਹੋਇਆ।
ਹੂੰ
ਪਰ ਉਹਨੇ ਇੰਨੀ ਦਰਿੰਦਗੀ ਨਾਲ ਕਤਲ ਕੀਤਾ ਨਾ, ਇੰਨੇ ਵਾਲੀ ਤਾਂ ਮੇਰੀ ਭੈਣ ਹੈ ਨਹੀਂ ਸੀ
ਹੂੰ
ਜਿਵੇਂ ਉਹਨੇ ਮਾਰਤੀ। ਐਵੇਂ ਤਾਂ ਨਹੀਂ ਕੋਈ ਕਰਦਾ ਹੁੰਦਾ।
ਹੂੰ
ਜੇ ਆਪਾਂ ਕੁੜੀਆਂ ਵਿਆਹ ਦਿੰਦੇ ਹਾਂ ਤਾਂ ਮਤਲਬ ਇਹ ਥੋੜ੍ਹੀ ਆ ਵੀ ਉਹਨੂੰ ਮਾਰ ਕੇ ਸੁੱਟ ਦਿਓ।
ਆਪਾਂ ਵੀ ਸਾਰੇ ਧੀਆਂ ਭੈਣਾਂ ਵਾਲੇ ਆ।
ਆਪਾਂ ਅਸੀਂ ਤਾਂ ਜੀ ਇਹੀ ਕਹਿਣੇ ਆ ਵੀ ਉਹਨਾਂ ਦਾ ਫਾਂਸੀ ਦੀ ਸਜ਼ਾ ਹੋਵੇ।
ਹੂੰ
ਸਾਡਾ ਭਾਣਜਾ ਸਾਡੇ ਕੋਲੇ ਆ, ਸਾਡੇ ਕੋਲੇ ਉਹੀ ਆ ਮੇਰੀ ਭੈਣ ਦੀ ਨਿਸ਼ਾਨੀ।
ਹੂੰ ਹੂੰ ਭੈਣ ਦਾ ਜਿਹੜਾ ਫੋਨ ਸੀ ਉਹ ਤੁਹਾਡੇ ਕੋਲੇ ਤੇ ਪੁਲਿਸ ਕੋਲੇ ਆ?
ਹੁਣ ਉਹਦੀ ਜਾਨ ਨੂੰ ਵੀ ਖਤਰਾ। ਜਦ ਉਹ ਪੁਲਿਸ ਕੋਲੇ ਆ ਜੀ ਭੈਣ ਦਾ ਫੋਨ।
ਕੋਈ ਉਹ ਚੋਂ ਆਡੀਓ ਵੀਡੀਓ ਕੋਈ ਨਿਕਲਿਆ ਕੁਛ?
ਨਹੀਂ, ਉਹ ਫੋਨ ਹਜੇ ਮੈਂ ਚੈੱਕ ਨਹੀਂ ਕੀਤਾ, ਮੈਨੂੰ ਜਾਣ ਹੀ ਨਹੀਂ ਦੇ ਰਹੇ ਕੋਈ। ਮੈਨੂੰ ਇਹ ਕਹਿ ਦਿੰਦੇ ਆ ਵੀ ਤੂੰ ਨਹੀਂ ਜਾਣਾ, ਵੀ ਚੱਲ ਇਹ ਮੈਨੂੰ ਤਾਂ ਰੋਕ ਰਹੇ ਆ ਵੀ ਇਹਨੇ ਅੱਖੀਂ ਦੇਖ ਲਿਆ, ਆਪਾਂ ਨੂੰ ਗੁੱਸਾ ਆ ਜਾਂਦਾ ਜਿਹਨੇ ਆਪਣੇ ਭੈਣ ਭਾਈ ਨੂੰ ਮਾਰਿਆ ਹੋਵੇ।
ਹੂੰ ਹੂੰ
ਹੁਣ ਆਪਾਂ ਕੀ ਕਰਾਂਗੇ? ਹਾਲਾਂਕਿ ਉਹਨਾਂ ਨੂੰ ਜੇਲ੍ਹ ਸ਼ਿਫਟ ਕਰ ਦਿੱਤਾ ਗਿਆ ਅਤੇ ਪੁਲਿਸ ਤੋਂ ਫੋਨ ਹਜੇ ਬਰਾਮਦ ਅਸੀਂ ਨਹੀਂ ਕੀਤਾ।
ਹੂੰ
ਪੁਲਿਸ ਤੋਂ ਫੋਨ ਅਸੀਂ ਬਰਾਮਦ ਕਰਨਾ ਹਜੇ।
ਭੈਣ ਦੇ ਕਾਤਲ ਤੋਂ ਪਹਿਲਾਂ ਕਿੰਨੇ ਘੰਟੇ, ਕਿੰਨਾ ਚਿਰ ਤੁਹਾਡੀ ਗੱਲ ਹੋਈ ਸੀ, ਲਾਸਟ ਗੱਲ?
ਮੇਰੀ ਉਦੋਂ ਇੱਕ ਦਿਨ ਪਹਿਲਾਂ ਹੋਈ ਸੀ ਮੋਰਨਿੰਗ ਜੀ, ਮਤਲਬ ਮੇਰੇ ਕੋਲੇ ਈਵਨਿੰਗ ਸੀਗੀ, ਉਹਨਾਂ ਕੋਲੇ ਮੋਰਨਿੰਗ ਸੀ।
ਹੂੰ
ਉਹ ਤਾਏ ਦੀ ਕੁੜੀ ਨੂੰ ਮਿਲਣ ਜਾ ਰਹੇ ਸੀਗੇ।
ਹੂੰ ਜੀ।
ਹਾਂਜੀ, ਜਦੋਂ ਮੇਰੀ ਗੱਲ ਹੋਈ ਆ, ਉਸ ਤੋਂ ਬਾਅਦ ਮੈਂ ਗੇੜਾ ਲੈ ਕੇ ਚਲਾ ਗਿਆ ਸੀਗਾ।
ਹੂੰ
ਜਦੋਂ ਮੈਨੂੰ ਰਸਤੇ 'ਚ ਫੋਨ ਆਉਂਦਾ ਮੇਰੇ ਤਾਏ ਦੇ ਮੁੰਡੇ ਦਾ, ਵੀ ਉਹ ਮੈਨੂੰ ਫੋਨ 'ਤੇ ਡਾਇਰੈਕਟ ਕਹਿੰਦਾ ਵੀ ਐਂ ਕਰਕੇ ਉਹਦਾ ਨਾਮ ਊਧਮ ਆ, ਵੀ ਊਧਮ ਨੇ ਆਪਣੀ ਭੈਣ ਮਾਰਤੀ।
ਅੱਛਾ।
ਉਸ ਤੋਂ ਬਾਅਦ ਉਹ ਮੇਰਾ ਇੱਕਦਮ ਫੋਨ ਕੱਟ ਦਿੰਦਾ। ਮੈਂ ਟਰੱਕ 'ਤੇ ਸੀ, ਮੈਂ ਬਹੁਤ ਨੂੰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਾ ਚੱਕਿਆ। ਮੈਂ ਫਿਰ ਸਿੱਧਾ ਪ੍ਰਾਹੁਣੇ ਨੂੰ ਫੋਨ ਲਾਇਆ ਉਹਨੂੰ, ਊਧਮ ਨੂੰ, ਮੈਂ ਕਿਹਾ ਤੂੰ ਮੇਰੀ ਭੈਣ ਮਾਰੀ ਆ।
ਹੂੰ ਤੁਸੀਂ ਜੀਜੇ ਨਾਲ ਗੱਲ ਕਰੀ?
ਹਾਂ, ਮੈਂ ਸਿੱਧੀ ਗੱਲ ਕਰੀ।
ਹੂੰ
ਮੈਂ ਕਿਹਾ ਤੂੰ ਮੇਰੀ ਭੈਣ ਮਾਰੀ ਆ, ਤਾਂ ਉਹ ਨਹੀਂ ਮਾਰੀ। ਉਹ ਸਿਰਫ ਇੱਕੋ ਹੀ ਗੱਲ ਕਹਿ ਰਿਹਾ ਸੀ ਵੀ ਹਾਂ ਮੈਂ ਨਹੀਂ ਮਾਰੀ। ਮੈਨੂੰ ਪਤਾ ਸੀ, ਮੈਂ ਕਿਹਾ ਜਦੋਂ ਇਹ ਪਹਿਲਾਂ ਟੌਰਚਰ ਇੰਨਾ ਕਰਦਾ ਰਿਹਾ ਤਾਂ ਇਹਨੇ ਮਾਰੀ ਹੈ, ਕਿਉਂਕਿ ਉਹਦੀ ਪਲੈਨਿੰਗ ਉਹ ਆਈ ਇਸੇ ਕਰਕੇ ਸੀ, ਸਿਰਫ ਅੱਠ ਦਿਨਾਂ ਦੀ ਖਾਤਰ ਉਹ ਮਾਰਨਾ ਸੀ। ਉਹਨੇ ਕਿਸੇ ਨੂੰ ਵੀ ਇਹ ਨਹੀਂ ਦੱਸਿਆ ਵੀ ਮੇਰੀ ਵਾਪਸੀ ਸੀ। ਉਹਨੇ ਕਦੇ ਵੀ ਸੱਚ ਨਹੀਂ ਦੱਸਿਆ ਕਿਸੇ ਨੂੰ ਵੀ ਮੈਂ ਇੰਨੀ ਨੂੰ ਜਾਣਾ, ਮੈਂ ਇੰਨੀ ਨੂੰ ਜਾਣਾ। ਉਹਨੇ ਜਦੋਂ ਲਾਸ਼ ਗੱਡੀ 'ਚ ਧਰ ਲਈ, ਉਹਦੇ ਕੋਲੇ ਕੈਸ਼ ਸੀ, ਗ- ਉਹਨਾਂ ਦਾ ਬਾਰ ਖੁੱਲ੍ਹਾ ਸੀ, ਤਾਂ ਉਹ ਸਿਰਫ ਡਰਾਈਵਰ ਸੀਟ 'ਤੇ ਬੈਠਣ ਲੱਗਿਆ ਸੀ। ਤੁਸੀਂ ਲਾ ਲਓ ਵੀ ਕਰਮ ਚੰਗੇ ਲਾ ਲਓ, ਸਾਨੂੰ ਡੈੱਡ ਬੋਡੀ ਮਿਲ ਗਈ, ਨਹੀਂ ਸਾਨੂੰ ਉਹ ਵੀ ਨਹੀਂ ਮਿਲਦੀ, ਕੀ ਪਤਾ ਕਿਹੜੇ ਰਾਹਾਂ 'ਚ ਰੁਲਦੀ। ਅਤੇ ਉਹ ਕਰਕੇ ਕ੍ਰਾਈਮ ਉਹ ਬਾਹਰ ਚਲਾ ਜਾਂਦਾ, ਮੁੜ ਕੇ ਕੀ ਨਹੀਂ ਕੋਈ ਪੁੱਛ ਪੜਤਾਲ ਨਹੀਂ, ਕੁਛ ਨਹੀਂ ਹੁੰਦਾ ਸੀਗਾ।
ਚਲੋ ਇੱਥੇ ਤਾਂ ਤੁਹਾਨੂੰ ਪਤਾ ਵੀ ਲੱਗ ਗਿਆ, ਜੇ ਉਹ ਮਨੀਲਾ 'ਚ ਕੁਝ ਕਰ ਦਿੰਦਾ ਇਨਸਾਫ ਵੀ ਨਹੀਂ ਮਿਲਣਾ ਸੀ।
ਕੋਈ ਇਨਸਾਫ ਨਹੀਂ ਮਿਲਣਾ ਸੀਗਾ ਉੱਥੇ। ਸਿਰਫ ਹੋ ਸਕਦਾ ਵੀ ਉੱਥੋਂ ਦੀ ਸਰਕਾਰ, ਆਪਾਂ ਕਹਿ ਸਕਦੇ ਹਾਂ ਥੋੜ੍ਹਾ ਕਾਨੂੰਨ ਸਖਤ ਆ ਉੱਥੇ, ਆਪਾਂ ਇਹ ਕਹਿ ਸਕਦੇ ਹਾਂ ਵੀ ਉੱਥੋਂ ਉਹਨੇ ਉਹ ਚੀਜ਼ ਦੇ ਮਾਰੇ ਉਹਨੂੰ ਡਰ ਹੋਣਾ ਇੱਕ, ਉਹ ਡਰ ਦੇ ਮਾਰੇ ਉਹਨੇ ਉਹ ਚੀਜ਼ ਨਹੀਂ ਕਰੀ, ਕਿਉਂਕਿ ਉਹ ਸੁਸਾਈਡ ਸ਼ੋਅ ਕਰਨਾ ਚਾਹੁੰਦਾ ਸੀ। ਜੇ ਉੱਥੇ ਹੁੰਦਾ ਉਹ ਸ਼ੋਅ ਨਾ ਕਰ ਪਾਉਂਦਾ। ਉਹਨੇ ਇੱਥੇ ਵੀ ਪੂਰੀ ਕੋਸ਼ਿਸ਼ ਕੀਤੀ, ਜਿਵੇਂ ਮੈਂ ਤੁਹਾਨੂੰ ਸਾਰਾ ਕੁਝ ਦੱਸਿਆ, ਉਹਨੇ ਬਹੁਤ ਕੋਸ਼ਿਸ਼ ਕੀਤੀ ਵੀ ਮੈਂ ਸੁਸਾਈਡ ਬਣਾਉਣਾ ਅਤੇ ਮੈਂ ਸੇਫਲੀ ਨਿਕਲ ਜਾਵਾਂ, ਵੀ ਮੈਂ ਕ੍ਰਾਈਮ ਤਾਂ ਕਰਦਾ, ਮੈਂ ਸੁਸਾਈਡ ਬਣਾ ਕੇ ਸੇਫਲੀ ਬਾਹਰ ਨਿਕਲ ਜਾ। ਉਹਦਾ ਇਹ ਪਲਾਨ ਸੀ ਉਹਦਾ ਅਤੇ ਉਹਦੀ ਮੰਮੀ ਦਾ ਵੀ।
ਜੀ।
ਬਾਅਦ ਦੇ ਵਿੱਚ ਜਦੋਂ ਮੈਂ ਨਿਕਲ ਗਿਆ, ਆਪਾਂ ਸੁਸਾਈਡ ਆ ਵੀ ਮੰਮੀ ਨੂੰ ਕਿਸੇ ਨੇ ਕੁਛ ਨਹੀਂ ਕਹਿਣਾ ਵੀ ਹਾਂ ਸੁਸਾਈਡ ਕੀਤਾ, ਪਰ ਉਹਦੀ ਮੰਮੀ ਨੇ ਅਤੇ ਉਹਨੇ ਬਹੁਤ ਬਰੂਟਲੀ ਮਰਡਰ ਕੀਤਾ ਜੀ।
ਇਹ ਇਕੱਲਾ ਹੀ ਸੀ ਤੁਹਾਡਾ ਜੀਜਾ ਜਿਹੜਾ?
ਹਾਂਜੀ, ਇਹ ਇਹਦੇ ਦੋ ਭੈਣਾਂ ਸੀਗੀਆਂ ਜੀ।
ਸਿਸਟਰ ਹੈ ਨਹੀਂ ਸੀ ਇਹਨਾਂ ਦੀ?
ਇੱਕ ਭੈਣ ਦੀ ਪਹਿਲਾਂ ਡੈਥ ਹੋ ਗਈ ਸੀਗੀ, ਇੱਕ ਭੈ ਦੋਨੇ ਮੈਰਿਡ ਸੀ, ਇੱਕ ਦੀ ਡੈਥ ਹੋ ਗਈ ਸੀ, ਇੱਕ ਭੈਣ ਹਜੇ ਵੀ ਹੈਗੇ ਨੇ।
ਉਹਨਾਂ ਨਾਲ ਕੋਈ ਗੱਲਬਾਤ ਨਹੀਂ ਵੀ ਇਸ ਤਰ੍ਹਾਂ ਕਰਿਆ?
ਨਹੀਂ, ਉਹ ਤਾਂ ਬਹੁਤ ਘੱਟ ਇਹਨਾਂ ਦੇ ਆਉਂਦੇ ਜਾਂਦੇ ਸੀਗੇ। ਇਹ ਇਹਨਾਂ ਦਾ ਮਿਲਵਰਤਨ ਵਾਲਾ ਹੈ ਨਹੀਂ ਸੀਗਾ ਪਰਿਵਾਰ। I don't know ਵੀ ਉਹਨਾਂ ਦਾ ਕਿਵੇਂ ਦਾ ਨੇਚਰ ਸੀਗਾ, ਬਸ ਸਾਡੇ ਨਾਲ ਤਾਂ ਇਹ ਕਦੇ ਮੱਤ ਹੀ ਨਹੀਂ ਮਿਲਾਉਂਦੇ ਸੀਗੇ, ਅੰਦਰੋਂ ਖੁਸ਼ ਨਹੀਂ ਸੀ। ਵੀ ਜੇ ਆਪਾਂ ਨਹੀਂ ਅੰਦਰੋਂ ਖੁਸ਼, ਤੁਸੀਂ ਉਹਦੇ ਬੇਟੇ ਦਾ ਰਿਸ਼ਤਾ ਨਾ ਕਰੋ, ਪਹਿਲਾਂ ਹੀ ਸੋਚ ਲਓ। ਅੱਜ ਤੁਸੀਂ ਕਿਸੇ ਦੀ ਕੁੜੀ ਨੂੰ ਮਾਰ ਰਹੇ ਹੋ ਨੌ ਦਸ ਸਾਲਾਂ ਬਾਅਦ, ਆਪਾਂ ਇੱਕ ਜਾਨਵਰ ਰੱਖ ਲਈ, ਆਪਾਂ ਨੂੰ ਉਹਦਾ ਵੀ ਇੰਨਾ ਮੋਹ ਆਉਂਦਾ, ਅਤੇ ਦਸ ਸਾਲਾਂ ਬਾਅਦ ਉਹਨਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ, ਉਹਨਾਂ ਨੇ ਮਾਰਤੀ। ਐਵੇਂ ਤਾਂ ਨਹੀਂ, ਤੁਹਾਨੂੰ ਵੀ ਪਤਾ ਹੀ ਹੈ ਜੀ ਹੁਣ ਅੱਜ ਕੱਲ੍ਹ ਕੀ ਹੋ ਰਿਹਾ। ਪਰ ਉਹ ਜਿਹੜੇ ਹਿਸਾਬ 'ਤੇ ਉਹਨੇ ਇੰਨਾ ਬਰੂਟਲੀ ਮਰਡਰ ਕੀਤਾ, ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ।